ਹੈਲੋ ਜੀ, ਗੁੱਡ ਮਾਰਨਿੰਗ। ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ YouTube channel Punjabi tadka ਦੇ ਉੱਤੇ। ਤੇ ਕਰਦੇ ਹਾਂ ਜੀ ਅੱਜ ਦਾ ਨਵਾਂ ਬਲੌਗ ਸ਼ੁਰੂ। ਉਮੀਦ ਹੈ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ ਤੇ ਅਸੀਂ ਵੀ ਠੀਕ ਠਾਕ। ਤੇ ਕੱਲ੍ਹ ਵਾਲਾ ਬਲੌਗ ਤੁਹਾਨੂੰ ਜ਼ਰੂਰ ਪਸੰਦ ਆਇਆ ਹੋਊਗਾ ਤੇ ਅੱਜ ਵਾਲੇ ਬਲੌਗ ਦੀ ਆਪਾਂ ਕਰਦੇ ਹਾਂ ਸ਼ੁਰੂਆਤ। ਤੇ ਮੈਂ ਦੁਕਾਨ ਦੇ ਵਿੱਚ ਬੈਠਾ ਤੀ, ਅਗਰਬੱਤੀ ਆਪਾਂ ਜਗਾਤੀ, ਦੇਖ ਸਕਦੇ ਹੋ। ਤੇ ਅੱਜ ਫੇਰ ਮੌਸਮ ਹੈਗਾ ਬਾਹਰ ਕਾਫੀ ਖਰਾਬ। ਦੇਖੋ ਜੀ, ਬਾਹਰ ਕਾਫੀ ਬੱਦਲ ਹੈ, ਹਵਾ ਚੱਲ ਰਹੀ ਹੈ ਬਹੁਤ ਜ਼ਿਆਦਾ। ਤੇ ਸਵੇਰੇ ਤਾਂ ਕਣੀਆਂ ਵੀ ਪੈਂਦੀਆਂ ਤੀਆਂ। ਤੇ ਆਪਾਂ ਹੁਣ ਨਹਾ ਧੋ ਕੇ ਆ ਗਏ ਦੁਕਾਨ ਦੇ ਵਿੱਚ ਤੇ ਹੁਣ ਪੀਣ ਲੱਗਦੇ ਹਾਂ ਦੂਸਰੀ ਵਾਰ ਦੀ ਚਾਹ। ਤੇ ਦੇਖੋ ਜੀ, ਚਾਹ ਤੇ ਨਾਲ ਥੋੜ੍ਹਾ ਜਿਹਾ ਨਾਸ਼ਤਾ। ਦੇਖੋ ਜੀ, ਆ ਜਾਓ ਜਿਹਨੇ ਚਾਹ ਪੀਣੀ ਹੈ ਗੁੜ ਦੀ, ਤੇ ਨਾਲ ਨਾਸ਼ਤਾ ਕਰਾਵਾਂਗੇ, ਨਾ ਗੁੜ ਦੀ ਚਾਹ। ਦੇਖੋ ਜੀ। ਲਓ ਜੀ, ਆਪਾਂ ਪ੍ਰਸਾਦਾ ਪਾਣੀ ਛਕ ਲਿਆ ਤੇ ਦੁਬਾਰਾ ਆ ਗਏ ਦੁਕਾਨ ਦੇ ਵਿੱਚ। ਤੇ ਹਾਲੇ ਕਿਧਰੇ ਜਾਣ ਦਾ ਕੋਈ ਪ੍ਰੋਗਰਾਮ ਤਾਂ ਹੈ ਨਹੀਂ, ਜੇ ਗਏ ਤਾਂ ਜ਼ਰੂਰ ਦੱਸਾਂਗੇ ਤੁਹਾਨੂੰ। ਤੇ ਇੱਧਰ ਆਪਣੇ ਚੁੰਨੀਆਂ ਲਮਕਦੀਆਂ ਨੇ ਦੁਕਾਨ ਦੇ ਵਿੱਚ, ਦੇਖ ਸਕਦੇ ਤੁਸੀਂ, ਬਹੁਤ ਸੋਹਣੇ ਸੋਹਣੇ ਡਿਜ਼ਾਈਨ ਨੇ ਚੁੰਨੀਆਂ ਦੇ। ਦੇਖੋ ਜੀ। ਚੁੰਨੀਆਂ ਆਪਣੇ ਬਹੁਤ ਜ਼ਿਆਦਾ ਨੇ ਲਿਆਂਦੀਆਂ ਹੋਈਆਂ, ਦੇਖ ਸਕਦੇ ਹੋ। ਤੇ ਇਹ ਆਪਣੀ ਦੁਕਾਨ। ਦੇਖੋ ਜੀ, ਕਿੰਨੇ ਸੋਹਣੇ ਫੁੱਲ ਨੇ ਸਦਾ ਬਹਾਰ ਦੇ, ਬਹੁਤ ਸੋਹਣੇ ਸੋਹਣੇ ਲੱਗਦੇ ਨੇ। ਤੇ ਇੱਕ ਆਹ ਬੂਟਾ ਦੇਖੋ ਕਿੰਨਾ ਸੋਹਣਾ। ਆ ਰਹੇ ਨੇ ਜੀ ਫੁੱਲ, ਫੇਰ ਖਿੜ ਰਹੇ ਨੇ, ਬਹੁਤ ਸੋਹਣੇ ਸੋਹਣੇ ਫੁੱਲ ਲੱਗਦੇ ਨੇ ਇਹਨੂੰ। ਦੇਖੋ ਜੀ, ਦੇਖੋ ਜੀ, ਅੱਗੇ ਦੂਰ ਤੋਂ ਤਾਂ ਕਈ ਵਾਰੀ ਦਿਖਾਇਆ ਤੁਹਾਨੂੰ ਫੁਲਵਾੜੀ ਆਪਣੀ, ਅੱਜ ਨੇੜੇ ਤੋਂ ਦੇਖੋ ਕਿੰਨੇ ਫੁੱਲ ਆਏ ਹੋਏ ਨੇ। ਦੇਖੋ। ਲਓ ਜੀ, ਚਾਹ ਦਾ ਹੋ ਗਿਆ ਟਾਈਮ, ਆਪਾਂ ਆ ਗਏ ਹੁਣ ਵਿਹੜੇ ਦੇ ਵਿੱਚ। ਨਾ ਚਾਹ ਪੀਵਾਂਗੇ, ਨਾ ਕਰਾਂਗੇ ਆਰਾਮ। ਤੇ ਮੌਸਮ ਅੱਜ ਹੋਰ ਹੀ ਹੈਗਾ, ਬੱਦਲ ਜੇ, ਹਵਾ ਜੀ ਚੱਲੀ ਜਾਂਦੀ ਹੈ। ਤੇ ਕੋਈ ਟਰਾਲੀ ਲੈ ਕੇ ਆਤੀ ਆਪਣੀ, ਉਹ ਟਰਾਲੀ ਛੱਡਣ ਆਏ ਨੇ।
ਟਰਾਲੀ ਸਵੇਰੇ ਲੈ ਕੇ ਗਿਆ ਸੀ ਕੋਈ, ਤੇ ਹੁਣ ਘਰ ਛੱਡਣ ਆਏ ਨੇ। ਲਓ ਜੀ, ਆ ਗਈ ਆਪਣੀ ਚਾਹ ਤੇ ਹੁਣ ਪੀਂਦੇ ਆਂਗੇ ਗੁੜ ਵਾਲੀ ਚਾਹ। ਤੇ ਅੱਜ ਨਾਲ ਖਾਂਦੇ ਆਂਗੇ ਨੂਣ ਮਿਰਚਾਂ ਲੱਗੇ ਵਾਲੀ ਰੋਟੀ। ਦੇਖੋ। ਲਓ ਜੀ, ਹੁਣ ਆਪਾਂ ਜਾਂਦੇ ਹਾਂ ਇੱਕ ਗੇੜਾ ਦੇਣ, ਦੇਖਦੇ ਹਾਂ, ਨਹੀਂ ਦਾਣਾ ਮੰਡੀ 'ਚ ਜਾਵਾਂਗੇ। ਜੇ ਨਾ ਉੱਧਰ ਬਣਿਆ ਪ੍ਰੋਗਰਾਮ, ਫਿਰ ਗੱਗੀ ਲਵੇ। ਹੁਣ ਦੇ ਕੇ ਆਉਣਾ ਬਿੰਦ ਝੱਟ ਬਾਹਰ ਗੇੜਾ ਤੇ ਆ ਕੇ ਫੇਰ ਆਪਾਂ ਦੁਕਾਨ ਤੇ ਹੀ ਬੈਠਣਾ। ਚਲੋ ਜੀ, ਜਾਂਦੇ ਹਾਂ, ਦੇਖਦੇ ਹਾਂ ਕਿੱਥੇ ਜਾਵਾਂਗੇ, ਦਿਖਾਵਾਂਗੇ ਤੁਹਾਨੂੰ। ਲਓ ਜੀ, ਚੱਲੇ ਆਪਾਂ ਦਾਣਾ ਮੰਡੀ। ਪਹਿਲਾਂ ਮੇਰਾ ਇਰਾਦਾ ਸੀ ਗੱਗੀ ਕੋਲੇ ਜਾਣ ਦਾ, ਫਿਰ ਸੋਚਿਆ ਚਲੋ ਗੱਗੀ ਲਵੇ ਸ਼ਾਮ ਨੂੰ ਦੇਖ ਲਾਂਗੇ, ਉਦੋਂ ਜਾ ਆਵਾਂਗੇ। ਹੁਣ ਆਪਾਂ ਜਾਂਦੇ ਆਂਗੇ ਦਾਣਾ ਮੰਡੀ। ਇਹ ਆ ਗਈ ਜੀ ਆਪਣੇ ਪਿੰਡ ਦੀ ਤੇ ਆਪਣੇ ਗਵਾੜ ਦੀ ਸ਼ਮਸ਼ਾਨ ਘਾਟ ਸੂਰਾ ਪੱਤੀ ਦੀ। ਤੇ ਉਹ ਆ ਗਿਆ ਸਾਹਮਣੇ ਗੁਰਦੁਆਰਾ ਸਾਹਿਬ। ਦੇਖੋ, ਦੋ ਕਲਸ ਤੋੜ ਤੇ ਗੁਰਦੁਆਰਾ ਸਾਹਿਬ ਦੇ। ਵਾਹਿਗੁਰੂ ਸੱਚੇ ਪਾਤਸ਼ਾਹ। ਲਓ ਜੀ, ਟਰੱਕ ਆਉਂਦਾ, ਆਪਾਂ ਨੂੰ ਲੰਘਣਾ ਪਊਗਾ ਔਖਾ, ਫਿਰ ਬਣਾਉਂਦੇ ਵੀਡੀਓ ਜਾ ਕੇ ਮੰਡੀ 'ਚ। ਲਓ ਜੀ, ਮੰਡੀ 'ਚ ਆਪਾਂ ਪਹੁੰਚ ਗਏ ਤੇ ਇੱਧਰ ਮੇਰੇ ਦੂਸਰੀ ਸਾਈਡ ਬੈਠੇ ਨੇ ਕਾਫੀ ਇਕੱਠੇ ਹੋਏ ਤੇ ਲਵੇ ਜਿਨ੍ਹਾਂ ਦੀਆਂ ਢੇਰੀਆਂ ਨੇ, ਗੱਲਾਂ ਬਾਤਾਂ ਕਰਦੇ ਨੇ ਆਪਦੀਆਂ। ਸਾਨੂੰ ਆਵਾਜ਼ ਸੁਣਦੀ ਹੈ ਵਿੱਚ ਤੇ ਉਹ ਆਪਸ ਵਿੱਚ ਹੀ ਮਾਰੀ ਜਾਂਦੇ ਨੇ ਆਪਦੀਆਂ ਗੱਲਾਂ ਬਾਤਾਂ ਤੇ ਆਪਾਂ ਲਵੇ ਖੜ੍ਹ ਕੇ ਨਾ ਕਣਕ ਦੀ ਰਾਖੀ ਕਰ ਲਈ ਅੱਧਾ ਪੌਣਾ ਘੰਟਾ, ਨਾ ਆਪਾਂ ਉਹਨਾਂ ਦੀਆਂ ਗੱਲਾਂ ਸੁਣ ਲਈਆਂ। ਦੇਖੋ ਜੀ, ਆਹ ਮਸ਼ੀਨ ਖੜ੍ਹੀ ਹੈ ਝਾਰ ਲਾਉਣ ਵਾਲੀ। ਉੱਧਰ ਟਰਾਲੀਆਂ ਲਹਿ ਰਹੀਆਂ ਨੇਗੀਆਂ ਕਣਕ ਦੀਆਂ। ਮੀਂਹ ਕਰਕੇ ਮੌਸਮ ਹਜੇ ਵੀ ਖਰਾਬ ਹੈ, ਸਾਰੀਆਂ ਕਣਕਾਂ ਢੱਕੀਆਂ ਹੋਈਆਂ ਨੇ। ਆਪਣੀ ਵੀ ਢੇਰੀ ਢੱਕੀ ਪਈ ਹੈ ਸਾਰੀ।
ਲਓ ਜੀ, ਹੁਣ ਆਪਾਂ ਮੰਡੀ 'ਚ ਵੜ ਗਏ, ਆਪਾਂ ਚੱਲੇ ਘਰ ਨੂੰ। ਤੇ ਘਰ ਨੂੰ ਚੱਲਾਂਗੇ ਬਾਅਦ 'ਚ, ਪਹਿਲਾਂ ਆਪਾਂ ਜਾਣਾ ਜੀ ਗੱਗੀ ਕੋਲੇ। ਹੁਣ ਝੱਟ ਗੱਗੀ ਕੋਲੇ ਲਾ ਕੇ ਫੇਰ ਦੇਖਦੇ ਹਾਂ, ਫਿਰ ਸ਼ਾਮ ਨੂੰ ਆਵਾਂਗੇ ਘਰੇ, ਫਿਰ ਦੁਕਾਨ 'ਚ ਬਹਿ ਜਾਵਾਂਗੇ। ਸਿੱਧਾ ਗੱਗੀ ਕੋਲ ਹੀ ਲੰਘ ਚੱਲਦੇ ਹਾਂ। ਫਿਰ ਉੱਧਰੋਂ ਆ ਕੇ ਦੁਕਾਨ 'ਚ ਫਿਰ ਸ਼ਾਮ ਤੱਕ ਲਾ ਲਾਂਗੇ।
ਠੰਡੀ ਲੱਗਦੀ ਹੈ ਨਾ?
ਐਂ ਲੱਗਦਾ ਹੈਗਾ। ਲਓ ਜੀ, ਹੁਣ ਆਪਾਂ 10-20 ਮਿੰਟ ਲਾਏ ਗੱਗੀ ਕੋਲੇ। ਕੀ ਕਰਦਾ ਕੰਮ, ਹੋਰ ਸੁਣਦੇ ਗੱਲਾਂ। ਲਓ ਜੀ, ਆਪਾਂ ਮੰਡੀ 'ਚ ਵੀ ਲਾਇਆ ਅੱਧਾ ਪੌਣਾ ਘੰਟਾ ਤੇ 20 ਕੁ ਮਿੰਟ ਲਾਇਆ ਗੱਗੀ ਕੋਲੇ, ਹੁਣ ਆ ਗਏ ਘਰੇ। ਤੇ ਹੁਣ ਘਰੇ ਬੈਠਾਂਗੇ ਦੁਕਾਨ 'ਚ। ਲਓ ਜੀ, ਬਾਹਰੋਂ ਪਾਣੀ ਧਾਣੀ ਪੀ ਕੇ ਹੁਣ ਆ ਗਏ ਆਪਾਂ ਦੁਕਾਨ ਦੇ ਵਿੱਚ। ਤੇ ਹੁਣ ਫਿਰ ਤੁਹਾਨੂੰ ਪਤਾ ਹੀ ਹੈ, ਸ਼ਾਮ ਤੱਕ ਆਪਾਂ ਦੁਕਾਨ ਦੇ ਵਿੱਚ ਹੀ ਹਾਜ਼ਰੀ ਲਾਉਣੀ ਹੈ ਤੇ ਇੱਥੇ ਹੀ ਬੈਠਾਂਗੇ। ਤੇ ਅੱਜ ਹੁਣ ਆਪਾਂ ਦੱਸਣੇ ਆ ਜੀ ਕਮੈਂਟ ਵਾਲਿਆਂ ਦਾ ਨਾਮ, ਜਿਨ੍ਹਾਂ ਦੇ ਵੀ ਕਮੈਂਟ ਕਰੇ ਨੇ। ਤੇ ਰਾਤ ਇੱਕ ਦਾ ਹੀ ਭੈਣ ਦਾ ਕਮੈਂਟ ਆਇਆ ਗਾ ਇੱਕੋ ਹੀ, ਤੇ ਉਹਨਾਂ ਦਾ ਨਾਮ ਹੈ ਜੀ ਪਰਮ ਗਰੇਵਾਲ। ਅੱਗੇ ਵੀ ਭੈਣ ਕਮੈਂਟ ਕਰਦੇ ਆ, ਬਹੁਤ ਸੋਹਣਾ ਉਹਨਾਂ ਨੇ ਕਮੈਂਟ ਕਰਿਆ, ਹਨੇਰੀ ਬਾਰੇ ਗੱਲਬਾਤ ਕਰੀ ਹੈ ਕਮੈਂਟ ਰਾਹੀਂ। ਤੇ ਧੰਨਵਾਦ ਭੈਣੇ, ਤੁਸੀਂ ਬਲੌਗ ਦੇਖਿਆ ਤੇ ਕਮੈਂਟ ਕੀਤਾ, ਟਾਈਮ ਕੱਢਿਆ ਮੇਰੇ ਲਈ, ਬਹੁਤ ਬਹੁਤ ਧੰਨਵਾਦ। ਤੇ ਇੱਦਾਂ ਹੀ ਹਰ ਰੋਜ਼ ਕਮੈਂਟ ਕਰਦੇ ਰਹੋ ਤੇ ਆਪਣਾ ਹੋਰ ਜਿਹੜਾ ਆਪਣੀ ਸਾਂਝ ਹੈਗੀ, ਰਿਸ਼ਤਾ ਆਪਣਾ ਹੋਰ ਮਜ਼ਬੂਤ ਹੁੰਦਾ ਜਾਵੇ ਭੈਣਾਂ ਭਰਾਵਾਂ ਦਾ। ਤੇ ਧੰਨਵਾਦ ਬਹੁਤ ਬਹੁਤ ਜਿਨ੍ਹਾਂ ਨੇ ਕਮੈਂਟ ਕੀਤੇ ਤੇ ਜਿਨ੍ਹਾਂ ਨੇ ਨਹੀਂ ਕਰੇ ਉਹਨਾਂ ਦਾ ਵੀ ਧੰਨਵਾਦ, ਕਿਉਂਕਿ ਹਰ ਰੋਜ਼ ਅੱਗੇ ਕਰਦੇ ਨੇ। ਚਲੋ ਕਦੇ ਨਹੀਂ ਵੀ ਟਾਈਮ ਹੁੰਦਾ ਕਿਸੇ ਕੋਲ ਕਮੈਂਟ ਦਾ, ਤੇ ਅੱਗੇ ਹਰ ਰੋਜ਼ ਕਰਦੇ ਨੇ, ਰਾਤ ਨਹੀਂ ਹੋਇਆ ਤਾਂ ਵੀ ਆਪਾਂ ਨੂੰ ਕੋਈ ਚੱਕਰ ਨਹੀਂ ਗਾ। ਤੇ ਬਹੁਤ ਬਹੁਤ ਧੰਨਵਾਦ ਉਹਨਾਂ ਦਾ ਵੀ ਜਿਨ੍ਹਾਂ ਨੇ ਨਹੀਂ ਕਰਿਆ ਕਮੈਂਟ, ਅੱਜ ਜ਼ਰੂਰ ਕਰਨਗੇ। ਤੇ ਉਮੀਦ ਹੈ ਮੈਨੂੰ ਮੇਰੀਆਂ ਭੈਣਾਂ, ਮੇਰੇ ਵੀਰ ਜ਼ਰੂਰ ਕਮੈਂਟ ਕਰਨਗੇ ਅੱਜ। ਤੇ ਲਓ ਜੀ, ਹੁਣ ਹੋ ਗਈ ਹੈ ਸ਼ਾਮ ਤੇ ਕਾਫੀ ਟਾਈਮ ਆਪਾਂ ਨੂੰ ਉਰੇ ਗਾਹਕ ਵੀ ਆ ਗਏ, ਉਹਨਾਂ ਨੂੰ ਵੀ ਸਰਚਾਇਆ, ਕੱਪੜਾ ਸੇਲ ਵੀ ਹੋ ਗਿਆ। ਤੇ ਹੁਣ ਵਿੱਚ ਦੀ ਆਪਾਂ ਫੇਸਬੁੱਕ ਤੇ ਲਾਈਵ ਵੀ ਹੋ ਗਏ। ਤੇ ਹੁਣ ਕਰਦੇ ਹਾਂ ਬਲੌਗ the and. ਕੱਲ੍ਹ ਨੂੰ ਮਿਲਾਂਗੇ ਜੀ ਨਵੇਂ ਬਲੌਗ ਦੇ ਵਿੱਚ। ਤੇ ਜੇ ਤੁਸੀਂ YouTube ਤੇ ਸਾਡਾ ਬਲੌਗ ਦੇਖਦੇ ਹੋ ਤਾਂ ਸਬਸਕ੍ਰਾਈਬ ਕਰਿਓ, ਜੇ ਫੇਸਬੁੱਕ ਤੇ ਦੇਖਦੇ ਹੋ ਤਾਂ ਫੋਲੋ ਕਰ ਲਿਓ ਚੈਨਲ ਨੂੰ, ਤੇ ਕਮੈਂਟ ਜ਼ਰੂਰ ਕਰਿਓ ਪਿਆਰੇ ਪਿਆਰੇ। ਕੱਲ੍ਹ ਵਾਲੇ ਆਪਣੇ ਬਲੌਗ ਤੇ ਬਹੁਤ ਘੱਟ ਕਮੈਂਟ ਆਏ ਨੇ, ਇੱਕੋ ਹੀ ਕਮੈਂਟ ਆਇਆ ਵੱਧ ਤੋਂ ਵੱਧ। ਤੇ ਪਲੀਜ਼ ਤੁਸੀਂ ਸਾਰੇ ਜਾਣੇ ਜ਼ਰੂਰ ਕਮੈਂਟ ਕਰਿਓ, ਜਿਹੜੇ ਪਹਿਲਾਂ ਕਰਦੇ ਤੇ ਉਹ ਵੀ ਕਰਿਓ ਤੇ ਨਵੇਂ ਵੀ ਕਰਿਓ, ਪਲੀਜ਼ ਬੇਨਤੀ ਹੈ। ਤੇ ਵਧੀਆ ਲੱਗਦਾ ਜਦੋਂ ਕਮੈਂਟ ਕਰਦੇ ਹੋਗੇ। ਤੇ ਅੱਜ ਦੇ ਬਲੌਗ ਨੂੰ ਆਪਾਂ ਇੱਥੇ ਹੀ ਕਰਦੇ ਹਾਂ ਐਂਡ। ਕੱਲ੍ਹ ਨੂੰ ਮਿਲਾਂਗੇ ਨਵੇਂ ਬਲੌਗ ਦੇ ਵਿੱਚ। ਤਦ ਤੱਕ ਲਈ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।